ਭਾਜੀ ਸਰ, ਭੈਣ ਜੀ ਹੁਣਾਂ ਨੂੰ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਉਹ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਜੀ ਹਰਜੀਤ ਸਿੰਘ, ਮੇਰੀ ਵਾਈਫ ਆਫ ਚਰਨਜੀਤ ਕੌਰ, ਉਹਨੂੰ ਪਿੰਡ ਵਾਲਿਆਂ ਨੇ ਸਰਪੰਚੀ ਦਾ ਮਾਣ ਬਖਸ਼ਿਆ ਤੇ ਮੈਂ ਪਿੰਡ ਵਾਲਿਆਂ ਨੂੰ ਜਿਹੜਾ ਉਹਦੇ ਉੱਤੇ ਮਤਲਬ ਹਰ ਕੰਮ ਤੇ ਖਰਾ ਉਤਰਾਂਗਾ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਨੂੰ ਚੰਗੀਆਂ ਸੇਵਾਵਾਂ ਦੇਵਾਂਗੇ। ਰਹਿੰਦੇ ਕੰਮ ਜਿਹੜੇ ਆ ਉਹ ਅਸੀਂ ਸਾਰੇ ਪਿੰਡ ਦੇ ਸਿਰੇ ਚਾੜ੍ਹਾਂਗੇ, ਨੇਪਰੇ ਚਾੜ੍ਹਾਂਗੇ ਤੇ ਚੰਗੇ ਕੰਮ ਕਰਾਂਗੇ ਪਿੰਡ ਵਿੱਚ ਤੇ ਚੰਗੇ ਆਉਣ ਵਾਲੇ ਸਮੇਂ ਵਿੱਚ ਵਧੀਆ ਮਤਲਬ ਪਿੰਡ ਨੂੰ ਸੇਧ ਦੇਵਾਂਗੇ।
ਸਰਪੰਚ ਸਾਹਿਬ, ਕਿਹੜੇ ਅਧੂਰੇ ਕੰਮ ਰਹਿ ਚੁੱਕੇ ਨੇ ਪਿਛਲੀ ਪੰਚਾਇਤ ਵੱਲੋਂ, ਤੁਹਾਡੀ ਜਿਹੜੀ ਹੁਣ ਨਵੀਂ ਬਣ ਚੁੱਕੀ ਪੰਚਾਇਤ ਉਹਦੇ ਵੱਲੋਂ ਪੂਰੇ ਕਰਾਏ ਜਾਂਦੇ?
ਸਭ ਤੋਂ ਪਹਿਲਾਂ ਪਿੰਡ ਦੇ ਨਾਲ ਦੀ ਇੱਕ ਡਰੇਨ ਲੰਘਦੀ ਹੈ ਜੀ, ਉਹਦੇ ਡਰੇਨ ਦਾ ਕੰਢਾ ਬੰਨ੍ਹਣ ਦਾ ਬਹੁਤ ਬਹੁਤ ਮਤਲਬ ਕੰਪਲਸਰੀ ਜ਼ਰੂਰੀ ਕੰਮ ਹੈ ਜਿਹੜਾ ਮਤਲਬ ਹੋਣਾ ਚਾਹੀਦਾ। ਤੇ ਉਹ ਮੈਂ ਆਪਣੀ ਮਤਲਬ ਸਰਕਾਰ ਤੋਂ ਮੰਗ ਕਰਦਾ ਵੀ ਪਹਿਲ ਦੇ ਆਧਾਰ 'ਤੇ ਉਹ ਜਿਹੜੀ ਕੰਧ ਦਾ ਜਿਹੜਾ ਮਤਲਬ ਇਹਨੂੰ ਗ੍ਰਾਂਟ ਦਿੱਤੀ ਜਾਵੇ ਤੇ ਮੈਂ ਪਿੰਡ ਨੂੰ ਜਿਹੜਾ ਡਰੇਨ ਦੇ ਨਾਲ ਨਾਲ ਕੰਧ ਕੱਢਦਾ ਸੜਕ ਦੇ ਨਾਲ। ਬਾਕੀ ਪਿੰਡ ਦਾ ਛੱਪੜ ਹੈ ਜੀ, ਛੱਪੜ ਬਹੁਤ ਜ਼ਿਆਦਾ ਮਤਲਬ ਪੂਰਿਆ ਹੋਇਆ ਵਾ, ਉਹਦੀ ਚਾਰ ਦੀਵਾਰੀ ਹੋਣ ਵਾਲੀ ਆ, ਉਹ ਵੀ ਜਿਹੜੀ ਮਤਲਬ ਕੀਤੀ ਜਾਵੇ। ਪਿੰਡ ਦੇ ਵਿੱਚ ਲਾਈਟਾਂ ਦਾ ਕੰਮ ਬਹੁਤ ਬਾਕੀ ਆ ਜੀ, ਉਹ ਵੀ ਹੋਣਾ ਚਾਹੀਦਾ। ਕੁਛ ਮਤਲਬ ਗਲੀਆਂ ਨਾਲੀਆਂ ਦਾ ਵੀ ਇੰਨਾ ਬੁਰਾ ਹਾਲ ਆ ਵੀ ਮਤਲਬ ਲੰਘਣਾ ਮੁਸ਼ਕਲ ਹੋਇਆ ਤੇ ਪਿੰਡ ਦੇ ਆਸੇ ਪਾਸੇ ਰੂੜੀਆਂ ਦੇ ਨਾਲ ਮੱਛਰ ਜਿਹੜਾ ਬਹੁਤ ਜ਼ਿਆਦਾ ਹੋਇਆ ਤੇ ਉਹਨੂੰ ਵੀ ਉਹਦੀ ਸਫਾਈ ਕਰਵਾਈ ਜਾਵੇ ਤੇ ਜਿਹੜਾ ਵੀ ਮਤਲਬ ਪਿੰਡ ਸਾਫ਼ ਸੁਥਰਾ ਰਹੇ।
ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਗਰੀਬ ਸੰਬੰਧ ਰੱਖਦੇ ਨੇ, ਸੋ ਉਹਨਾਂ ਨੂੰ ਕੰਮ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਨੇ। ਉਹ ਤੁਹਾਡੀ ਬਣੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਦੇਖੋ ਜੀ, ਮੈਂ ਪਹਿਲ ਦੇ ਆਧਾਰ 'ਤੇ ਉਹਨਾਂ ਬੰਦਿਆਂ ਦੇ ਨਾਮ ਮਤਲਬ ਨਰੇਗਾ ਦੇ ਵਿੱਚ ਪਾਵਾਂਗਾ ਜਿਹੜੇ ਕੰਮ ਕਰਨ ਦੇ ਯੋਗ ਆ, ਤੇ ਬਾਕੀ ਨਜਾਇਜ਼ ਬੰਦਾ ਕੋਈ ਨਹੀਂ ਮਤਲਬ ਉਹਦੇ ਵਿੱਚ ਪਾਇਆ ਜਾਊਗਾ। ਤੇ ਹਰ ਬੰਦੇ ਨੂੰ ਜਿਹੜਾ ਜਿਹੜਾ ਕੰਮ ਕਰਨ ਦੇ ਯੋਗ ਆ ਤੇ ਕੰਮ ਨੂੰ ਜਿਹਨੂੰ ਕੰਮ ਦੀ ਲੋੜ ਆ, ਉਸ ਬੰਦੇ ਨੂੰ ਕੰਮ ਦੇ ਵਿੱਚ ਪਾਇਆ ਜਾਊਗਾ। ਤੇ ਉਹ ਨਰੇਗਾ ਦਾ ਜਿਹੜਾ ਕੰਮ ਜਿਹੜਾ ਪਿੰਡ ਦੇ ਵਿੱਚ ਸਫਾਈਆਂ ਦਾ ਜੋ ਵੀ ਜਿਹੜਾ ਰਹਿੰਦਾ ਬਕਾਇਆ ਕੰਮ ਜਿਹੜਾ ਸਾਰੇ ਉਹਨਾਂ ਨਰੇਗਾ ਕੋਲ ਕਰਾਇਆ ਜਾਊਗਾ ਜੀ। ਤੇ ਉਹਦੇ ਵਿੱਚ ਕੋਈ ਪੱਖਬਾਜ਼ੀ ਨਹੀਂ ਹੋਊਗੀ, ਜਿਹੜੇ ਬੰਦੇ ਨੂੰ ਲੋੜ ਹੈ ਉਸ ਬੰਦੇ ਦਾ ਨਾਮ ਪਾ ਕੇ ਤੇ ਮੈਂ ਮਤਲਬ ਨਰੇਗਾ ਦੇ ਵਿੱਚ ਕੰਮ ਕਰਾਵਾਂਗਾ।
ਨੌਜਵਾਨਾਂ ਦੀ ਗੱਲ ਕਰੀਏ, ਤੁਹਾਡੇ ਪਿੰਡ ਦੇ ਵਿੱਚ ਵੀ ਨੌਜਵਾਨ ਜਿਹੜੇ ਕਾਫੀ ਹੋਣਗੇ, ਸੋ ਉਹਨਾਂ ਦਾ ਵੀ ਇਲੈਕਸ਼ਨ ਵਿੱਚ ਅਹਿਮ ਰੋਲ ਦਾ ਹੁੰਦਾ, ਸੋ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੈਂ ਮਤਲਬ ਚਾਹੁੰਦਾ ਜੀ ਉਹਨਾਂ ਨੂੰ ਵਧੀਆ ਮਤਲਬ ਜਿੰਮ ਦਿੱਤੀ ਜਾਵੇ ਤੇ ਗਰਾਊਂਡ ਦਾ ਕੰਮ ਜਿਹੜਾ ਪਹਿਲ ਦੇ ਆਧਾਰ 'ਤੇ ਕਰਾਇਆ ਜਾਏ। ਗਰਾਊਂਡ ਬਹੁਤ ਜਿਹੜੀ ਆ ਵਿਖੜੀ ਹੋਈ ਆ, ਉਹਦੇ ਵਿੱਚ ਗੰਦ ਸੁੱਟਿਆ ਲੋਕਾਂ ਨੇ, ਮਤਲਬ ਕੱਚ ਵਗੈਰਾ ਜਾਂ ਆਹ ਜਿੰਨਾ ਵੀ ਡਰੇਨਾਂ ਦੀ ਖਲਾਈ ਹੋਈ ਆ, ਉਹਦਾ ਗੰਦ ਜਿਹੜਾ ਸਾਰਾ ਉਹਦੇ ਵਿੱਚ ਸੁੱਟਿਆ, ਉਹਨੂੰ ਸਫਾਈ ਕਰਵਾ ਕੇ, ਉਹਦੀ ਚਾਰ ਦੀਵਾਰੀ ਕਰਵਾ ਕੇ, ਗੇਟ ਦਰਵਾਜ਼ਾ ਲਾ ਕੇ, ਵਧੀਆ ਨੈੱਟ ਵਗੈਰਾ ਅਤੇ ਜਿੰਮ ਦਾ ਸਮਾਨ ਲਿਆ ਕੇ ਦਿੱਤਾ ਜਾਵੇ ਜੀ। ਜੋ ਆਉਣ ਵਾਲਾ ਭਵਿੱਖ ਹੈ ਜੀ, ਬੱਚੇ ਜਿਹੜੇ ਆ ਇਹਨਾਂ ਨੂੰ ਮਤਲਬ ਚੰਗੀ ਪਾਸੇ ਲਾਇਆ ਜਾਵੇ ਅਤੇ ਨਸ਼ਿਆਂ ਤੋਂ ਬਚ ਜਾਣਗੇ ਅਤੇ ਆਪਣੀ ਜ਼ਿੰਦਗੀ ਜਿਹੜੀ ਚੰਗੀ ਬਸਰ ਕਰਨਗੇ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਗਰੀਬ ਆਦਮੀ ਦੋ ਧੜਿਆਂ ਦੇ ਵਿੱਚ ਵੰਡ ਕੇ ਰਹਿ ਜਾਂਦਾ, ਸੋ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਨੇ, ਸੋ ਪੈਸਾ ਵੀ ਖਰਾਬ ਹੁੰਦਾ, ਸੋ ਸਮਾਂ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦਾ ਫਰਜ਼ ਹੁੰਦਾ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਅਸੀਂ ਵੇਖੋ ਜੀ, ਲੜਾਈ ਝਗੜਾ ਪਿੰਡ ਦੇ ਵਿੱਚ ਬਿਲਕੁਲ ਨਹੀਂ ਕੋਈ ਹੋਣ ਦੇਵਾਂਗੇ, ਨਾ ਹੀ ਮਤਲਬ ਪਾਰਟੀਬਾਜ਼ੀ ਨੂੰ ਮਤਲਬ ਅੱਗੇ ਲਿਆਵਾਂਗੇ। ਪਾਰਟੀਬਾਜ਼ੀ ਨੂੰ ਪਿੱਛੇ ਛੱਡ ਕੇ ਸਾਰੇ ਕੰਮ ਜਿਹੜੇ ਪਹਿਲ ਦੇ ਆਧਾਰ 'ਤੇ ਮਤਲਬ ਯੋਗ ਕੀਤੇ ਜਾਣਗੇ ਜੀ।
ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਪੈਨਸ਼ਨ ਨੂੰ ਲੈ ਕੇ, ਰਾਸ਼ਨ ਕਾਰਡ ਨੂੰ ਲੈ ਕੇ ਸਮੱਸਿਆ ਬਣ ਜਾਂਦੀ ਆ, ਸੋ ਨਜਾਇਜ਼ ਜਿਹੜੇ ਕੱਟੇ ਜਾਂਦੇ ਨੇ, ਜਿਹੜੇ ਯੋਗ ਉਹਨਾਂ ਦੇ ਕੱਟੇ ਜਾਂਦੇ ਨੇ, ਸੋ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ, ਉਹ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਵੇਖਿਆ ਜਾਏਗਾ?
ਦੇਖੋ, ਜਿਹੜਾ ਨਜਾਇਜ਼ ਆ ਉਹ ਕੱਟਿਆ ਜਾਊਗਾ, ਜਿਹੜਾ ਯੋਗ ਆ ਉਹ ਬਣਵਾਇਆ ਜਾਊਗਾ। ਬਿਲਕੁਲ ਗਲਤ ਕੰਮ ਕੋਈ ਨਹੀਂ ਹੋਊਗਾ, ਨਾ ਕਰਾਂਗੇ ਤਾਂ ਨਾ ਕਿਸੇ ਨੂੰ ਕਰਨ ਹੀ ਦਾਂਗੇ ਜੀ।
ਜੀ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਐਜੂਕੇਸ਼ਨ ਸਾਡੇ ਪਿੰਡ ਦੇ ਵਿੱਚ ਪ੍ਰਾਇਮਰੀ ਸਕੂਲ ਹੈ ਜੀ, ਅਤੇ ਮਤਲਬ ਮੈਂ ਆਪਣੀ ਸਰਕਾਰ ਆਮ ਪਾਰਟੀ ਤੋਂ ਇਹ ਮਤਲਬ ਮੰਗ ਕਰਨਾ ਵੀ ਉਹਨੂੰ ਅਪਗ੍ਰੇਡ ਕੀਤਾ ਜਾਏ ਜੀ, ਮਿਡਲ ਸਕੂਲ ਤੱਕ ਕੀਤਾ ਜਾਏ। ਮੈਂ ਆਪਣੇ MLA ਸਾਹਿਬ ਸਰਦਾਰ ਗੁਰਦੀਪ ਸਿੰਘ ਰੰਧਾਵਾ ਔਰ ਸ੍ਰੀ ਭਗਵੰਤ ਮਾਨ ਸਿੰਘ ਮੁੱਖ ਮੰਤਰੀ ਸਾਹਿਬ ਕੋਲ ਇਹੋ ਮੰਗ ਕਰਨਾ ਵੀ ਇਹਨੂੰ ਜਿਹੜਾ ਮਿਡਲ ਸਕੂਲ ਤੱਕ ਮਤਲਬ ਕਰਾਇਆ ਜਾਵੇ ਅਤੇ ਜਿਹੜੇ ਪਿੰਡ ਦੇ ਬੱਚੇ ਆ ਆਪਣੇ ਪਿੰਡ ਤੋਂ ਹੀ ਸਿੱਖਿਆ ਹਾਸਲ ਕਰਕੇ ਅਤੇ ਆਪਣੇ ਚੰਗੇ ਮੁਕਾਮ 'ਤੇ ਪਹੁੰਚ ਸਕਣ ਅਤੇ ਚੰਗੀ ਵਧੀਆ ਬਿਲਡਿੰਗ, ਚੰਗਾ ਵਧੀਆ ਮਤਲਬ ਪਿੰਡ ਦੀ ਜਿਹੜੇ ਉਹ ਸਕੂਲ ਦੀ ਚਾਰ ਦੀਵਾਰੀ ਕਰਕੇ ਅਤੇ ਮੈਂ ਪਿੰਡ ਦੇ ਬੱਚਿਆਂ ਨੂੰ ਜਿਹੜਾ ਆਪਣਾ ਵਧੀਆ ਮਤਲਬ ਪੜ੍ਹਾਈ ਲਈ ਮਤਲਬ ਸਿੱਖਿਆ ਦਿਵਾਉਣੀ ਚਾਹੁੰਦਾ।
ਸਰਪੰਚ ਸਾਹਿਬ, ਕਈ ਵਾਰ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਤੋਂ ਗਰੀਬ ਲੋਕਾਂ ਵਾਸਤੇ ਸਹੂਲਤਾਂ ਹੁੰਦੀਆਂ ਨੇ, ਸੋ ਉਹ ਗਰੀਬਾਂ ਤੱਕ ਨਹੀਂ ਪੁੱਜਦਾ ਹੁੰਦੀਆਂ, ਉਹ ਦੋ ਧੜਿਆਂ ਦੇ ਕਰਕੇ ਉਹਨਾਂ ਨੂੰ ਨਹੀਂ ਫਾਇਦਾ ਮਿਲਦਾ, ਸੋ ਤੁਹਾਡੀ ਬਣੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏਗਾ?
ਦੇਖੋ, ਮੈਂ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਵਿਸ਼ਵਾਸ ਦਿਵਾਉਣਾ ਚਾਹੁੰਦਾ ਪਿੰਡ ਵਾਲਿਆਂ ਨੂੰ ਵੀ ਮੈਂ ਪੱਖਬਾਜ਼ੀ ਮਤਲਬ ਧੜੇਬਾਜ਼ੀ ਦਾ ਕੋਈ ਕੰਮ ਨਹੀਂ ਹੋਣ ਦੇਵਾਂਗਾ ਅਤੇ ਨਾ ਮੈਂ ਕਰਾਂਗਾ ਹੀ। ਜਿਹਦਾ ਬਣਦਾ ਹੱਕ ਹੈ ਜੀ ਉਹਨੂੰ ਮੈਂ ਮਤਲਬ ਪਹਿਲ ਦੇ ਆਧਾਰ 'ਤੇ ਦਵਾਵਾਂਗਾ।
ਤਾਂ ਜੀ ਸਰ, ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਸੀਨੀਅਰ ਆਗੂ ਵੀ ਹੋ, ਸੋ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹੋ, ਸੋ ਪਿੰਡ ਦੀ ਜ਼ਿੰਮੇਵਾਰੀ ਵੀ ਤੁਹਾਨੂੰ ਮਿਲ ਚੁੱਕੀ ਹੈ, ਸੋ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ?
ਫਿਰ ਆਮ ਆਦਮੀ ਪਾਰਟੀ ਦੇ ਬਹੁਤ ਵਧੀਆ ਕੰਮ, ਬਹੁਤ ਸ਼ਲਾਘਾਯੋਗ ਕੰਮ ਕੀਤੇ ਆ ਜੀ।
ਇਹ ਜਿਹੜੇ ਕਿ ਇਹ ਕਿਸੇ ਸਰਕਾਰ ਨੇ ਵੀ ਅਜੇ ਤੱਕ ਕੀਤੇ। ਮੰਨ ਲਓ ਵੀ ਹਰ ਬੰਦੇ ਨੂੰ 600 ਯੂਨਿਟ ਮਾਫ ਬਿਜਲੀ ਔਰ ਕਿਸਾਨਾਂ ਨੂੰ 24 ਘੰਟੇ ਬੱਤੀ ਦਿੱਤੀ ਇਹਨਾਂ ਜੀ। ਜਿੱਥੇ ਚਾਰ ਮੋਟਰਾਂ ਕੰਮ ਕਰਦੇ ਆ, ਉੱਥੇ ਇੱਕ ਵੀ ਬੰਦ ਰਹੀ ਆ, ਇੰਨੀ ਬੱਤੀ ਦਿੱਤੀ ਇਹਨਾਂ ਜੀ। ਨੰਬਰ 2, ਮਤਲਬ ਬੱਸ ਕਿਰਾਇਆ ਬੀਬੀਆਂ ਦਾ ਬਿਲਕੁਲ ਫ੍ਰੀ ਹੈ ਜੀ। ਜਿੱਥੇ ਮਰਜ਼ੀ ਘੁੰਮ ਕੇ ਆਉਣ ਪੰਜਾਬ ਦੇ ਵਿੱਚ, ਕੋਈ ਬੱਸ ਕਿਰਾਇਆ ਨਹੀਂ ਲੱਗਦਾ ਜੀ ਇਹਨਾਂ ਦਾ। ਬਾਕੀ ਡਿਸਪੈਂਸਰੀਆਂ ਲਾ ਲਓ, ਹਰ ਬੰਦੇ ਨੂੰ ਮਤਲਬ ਆਪਣੇ ਦਵਾਈ ਦਾਰੂ ਜਿਹੜਾ ਫ੍ਰੀ ਮਿਲ ਰਿਹਾ ਜੀ ਔਰ ਵਧੀਆ ਮਤਲਬ ਦਵਾਈ ਮਿਲ ਰਹੀ ਆ। ਕੋਈ ਵੀ ਕੋਈ ਮੁਲਾਜ਼ਮ ਦੀ ਕੋਈ ਕੁਤਾਹੀ ਨਹੀਂ ਗੀ। ਉਹ ਇਹਨਾਂ ਦੀ ਚੰਗੀ ਕਾਰਜਕਾਰੀ ਕਰਕੇ ਮਤਲਬ ਜਿਹੜਾ ਜਾਂ ਸਾਰੇ ਕੰਮ ਜਿਹੜੇ ਬਹੁਤ ਵਧੀਆ ਹੋ ਰਹੇ ਆ ਜੀ। ਅਤੇ ਮੈਂ ਆਸ ਕਰਨੀ ਚਾਹੁੰਦਾ ਵੀ ਆਉਣ ਵਾਲੇ ਸਮੇਂ ਵਿੱਚ ਅੱਗੇ ਵੀ ਜਿਹੜਾ ਆਮ ਪਾਰਟੀ ਨੂੰ ਜਿਹੜਾ ਮੌਕਾ ਦਿੱਤਾ ਜਾਵੇ ਅਤੇ ਆਪਣੇ ਮੈਂ ਇਹ ਗੱਲ ਤੋਂ ਬਹੁਤ ਖੁਸ਼ ਹਾਂ ਜੀ।
ਜੀ ਸਰ, ਪਿੰਡ ਵਾਲਿਆਂ ਨੇ ਤੁਹਾਨੂੰ ਸੇਵਾ ਕਰਨ ਦੀ ਮੌਕਾ ਬਖਸ਼ਿਆ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਧੰਨਵਾਦੀ ਹਾਂ ਜੀ। ਮੈਨੂੰ ਪਿੰਡ ਵਾਲਿਆਂ ਨੇ ਸੇਵਾ ਕਰਨ ਦਾ ਮੌਕਾ ਬਖਸ਼ਿਆ ਅਤੇ ਮੈਂ ਉਹਨਾਂ ਦੀਆਂ ਮਤਲਬ ਆਸਾਂ 'ਤੇ ਖਰਾ ਉਤਰਨਾ ਚਾਹਾਂਗਾ ਅਤੇ ਖਰਾ ਉਤਰਾਂਗਾ ਵੀ ਅਤੇ ਕੋਈ ਵੀ ਕੰਮ ਦਾ ਜਿਹੜਾ ਪਿੰਡ ਦਾ ਕੰਮ ਹੈ ਅਧੂਰਾ, ਮੈਂ ਸਾਰੇ ਪੂਰੇ ਕਰਾਂਗਾ ਜੀ।